ਸਾਡੇ ਵਾਲਾ ਸਿਵਲ ਨਹੀਂ ਲੱਗਦਾ, ਇਹ ਤਾਂ ਸਾਲੇ ਉਹੀ ਆ ਜਿਹੜੇ ਸਿਵਿਆਂ 'ਚ ਬਹਿ ਕੇ ਚਿੱਟਾ ਲਾਉਂਦੇ ਆ।
ਗੱਲਾਂ ਦੇਖ ਕਰਦਾ, ਸ਼ਰੀਕ ਤਾਂ ਕਹਿੰਦੇ ਉਹੀ ਨਹੀਂ ਸ਼ਰੀਕ ਤੇ ਰਾਜੀ ਹੁੰਦਾ।
ਉਹ ਬਾਈ ਆ ਗੱਲ ਨਹੀਂ ਹੈਗੀ, ਤੂੰ ਸਮਝਣ ਦੀ ਕੋਸ਼ਿਸ਼ ਕਰ।
ਗੱਲ ਕਿਉਂ ਨਹੀਂ ਹੈਗੀ? ਪਰਾਂ ਹਟ ਤੂੰ, ਮੈਨੂੰ ਇਹੀ ਗੱਲ ਆ, ਹੋਰ ਕਿਉਂ ਨੀ ਤੂੰ ਜਾਣ ਕੇ ਗੱਲਾਂ ਕਰਦਾ ਤੂੰ।
ਚੱਲ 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 ਮੇਰਾ ਅਸੀਂ ਵੀ ਛੱਡਾ ਭਾਈਆਂ ਯਾਰ ਮੇਰਾ।
ਉਹ ਚੱਲ।
ਚੱਲ ਚੱਲ ਚੱਲ, ਜਾਣ ਦੇ ਜਾਣ ਦੇ। ਆਹਾ।
ਕਿਉਂ?
ਕਿਉਂ?
ਦਿਖਦੇ ਜੰਨਤ।
ਮੈਂ ਦਿਖੂ ਹਲੇ ਤਾਂ।
ਉਹ ਮੇਰਾ ਤਾਂ ਢਿੱਡ ਮੱਚਦਾ।
ਆਹੋ ਮੱਚਦਾ ਤੇਰਾ ਢਿੱਡ।
ਤੈਨੂੰ ਮੈਂ ਆਇਆ।
ਹੁਣ ਤਾਂ ਆਇਆ ਵੀ ਸਾਡਾ ਮੁੰਡਾ ਬਾਹਰ ਲੰਘ ਗਿਆ, ਇਹਦੀਆਂ ਹੁਣ ਅਸੀਂ ਗੱਲਾਂ ਬਣਾ ਦਈਏ ਫਾਲਤੂ।
ਉਹ ਕਾਹਨੂੰ ਭਰਜਾਈ ਮਾੜਾ ਸੋਚੀ ਜਾਂਦੀ ਆ? ਜੇ ਮੈਂ ਆਪਦੀਆਂ ਅੱਖਾਂ ਨਾਲ ਦੇਖਿਆ ਫੇਰ ਹੀ ਆ।
ਚਾਹ ਹੀ ਲਿਆਉਂ ਤੇ ਮੈਂ ਤੜਕੇ ਦਾ ਬੈਠਾ ਇੱਥੇ। ਨਾ ਤੜਕੇ ਦਾ ਰੋਟੀ ਨਾ ਪਾਣੀ।
ਭਾਜੀ ਚਾਹ ਤਾਂ ਲਿਆਉਂਦੀ। ਸਾਰਾ ਦਿਨ ਕੰਮ ਪਿਆ ਦੀਗਾ, ਮੈਂ ਹੁਣ ਕੰਮ ਕਰਕੇ ਫੇਰ ਦੇਉਂ ਚਾਹ। ਆ ਮਾੜਾ ਜਿਹਾ ਇਹਨਾਂ ਨੂੰ ਕੱਖ ਸੁੱਟ ਜਾ ਡੰਗਰਾਂ ਨੂੰ।
ਮੈਂ ਤੜਕੇ ਦਾ ਭੁੱਖਾ ਬੈਠਾ।
ਮੈਨੂੰ ਤਾਂ ਤੁਹਾਡਾ ਇੰਨਾ ਵੀ ਨੀ ਸਹਾਰਾ ਵੀ ਤੁਸੀਂ ਕੱਖ ਪੱਟ ਕੇ ਪਾ ਦੋਗੇ। ਆ ਚਾਰ ਪੱਟ ਕੇ ਪਾ ਦਿਆ ਕਰੋ, ਵਿਹਲੇ ਬੈਠੇ ਰਹਿੰਦੇ ਹੋ।
ਉਹ ਚਾਹ ਦੀ ਕੋਟੀ ਆ, ਨਹੀਂ ਤਾਂ ਮੈਂ ਚੱਲ ਚਰਨੋਂ ਕੋਲੋਂ ਪੀ ਆਉਣਾ। ਮੇਰੇ ਕਿਹੜਾ ਹੱਡ ਗੋਡੇ ਕੰਮ ਕਰਦੇ ਹੈਗੇ ਵੀ ਮੈਂ ਤੈਨੂੰ ਚਾਰ ਪੱਟ ਪੱਟ ਦੇਈ ਜਾਊਂਗਾ ਹੁਣ ਸਾਰੀ ਉਮਰ, ਸਾਰੀ ਜ਼ਮੀਨ ਲਵਾਤੀ ਤੇਰੇ ਨਾਲ।
ਨਹੀਂ ਪੱਟਣਾ ਨਾ ਪੱਟ, ਕਿਉਂ ਸੁਣਾਈਆਂ ਕਰਦਾ ਹੈਂ? ਜ਼ਮੀਨ ਲਵਾਈ ਆ, ਆਪਦੇ ਗਾਉਂ ਨੂੰ ਲਵਾਈ ਐ। ਬੁਢੇਪੇ ਵੇਰੇ ਅਸੀਂ ਇਹ ਕੰਮ ਆਵਾਂਗੇ, ਆਂਢੀ ਗੁਆਂਢੀ ਤਾਂ ਤੈਨੂੰ ਸਾਂਭਦੇ ਨਹੀਂ ਹੈਗੇ ਵੀ ਉਹ ਸਾਂਭਣਗੇ।
ਚਾਹ ਦੀ ਘੁੱਟ ਦਾ ਹੁਣ ਨਹੀਂ ਤੇ ਚਾਰ ਦਿਨ ਨੂੰ ਬਹਿ ਗਿਆ, ਫੇਰ ਤੂੰ ਕਿੱਥੋਂ ਮੈਨੂੰ ਲੱਲਰ ਲਾ ਦੇਂਗੀ? ਹੁਣ ਤਾਂ ਚਾਹ ਨਹੀਂ ਲੈ ਕੇ ਆਈ ਘੁੱਟ।
ਆਹੋ ਮੈਂ ਹੀ ਲੱਲਰ ਲਾਉਂਗੀ, ਆਂਢੀ ਗੁਆਂਢੀ ਨੀ ਲਾਉਂਦੇ। ਜਦੋਂ ਸਾਂਭੂਗੀ ਮੈਂ ਹੀ ਸਾਂਭੂਗੀ। ਆ ਦੇਖ ਲਈ ਚਰਨੋਂ ਕਿੰਨਾ ਕੁ ਪਿਓ ਦੇ ਤੈਨੂੰ ਬੁਕਰਾ ਪੀਆ ਜਾ ਜਾ ਕੇ।
ਵੇਖੀ ਜਾਓ, ਵੇਖੀ ਜਾਓ। ਚੰਗਾ, ਜਾ ਆਉਣਾ ਉੱਧਰ ਜਾ ਆਉਣਾ।
ਬੋਲਦਾ ਦੇਖ ਲੈ ਕਿਵੇਂ ਸਿਰ ਚੜ ਚੜ ਕੇ, ਇੰਨਾ ਬੋਲਣਾ ਕੀ ਕਹੇ ਬੰਦੇ ਨੂੰ ਵੀ ਸਾਰਾ ਦਿਨ ਮੈਂ ਕੰਮ ਕਰਦੀ ਆ ਆਪ। ਉਹ ਆ ਸਰਦਾਰ ਜੀ ਤੜਕੇ ਲਾ ਕੇ ਟੂਟੀ ਫੂਟੀ ਉਹ ਭੱਜ ਜਾਂਦਾ ਹੈ। ਉਹ ਮੁੰਡਾ ਉਹ ਨੀ ਡੱਕਾ ਤੋੜਦਾ। ਆ ਸਾਰੀ ਜਾਨ ਨੂੰ ਤਾਂ ਮੇਰੇ ਨੂੰ ਸਿਆਪੇ ਨੇ, ਜਿੰਨੇ ਕੰਮ ਕਰਦੀ ਆ ਮੈਂ ਕਰਦੀ ਆ, ਵੀ ਆਪ ਵੀ ਤੋੜ ਲਿਆ ਕਰੋ ਕੋਈ ਡੱਕਾ। ਜੇ ਬਾਗੀ ਚਾਰ ਦਿਨ ਨਾ ਬੈਠ ਬੈਠ ਕੇ ਪਟ ਪਟ ਕੇ ਰੋ- ਰੋਣਗੇ। ਹਮ। ਮਨਾ ਚੱਲ ਸੁੱਟਾਂ।
ਨਹੀਂ ਵਗ ਗਏ ਨੇਗੇ ਰਾਤ ਵੀ ਤੁਸੀਂ ਰੋਟੀ ਤਾਂ ਖਾ ਲਿਓ ਟਾਈਮ ਨਾਲ। ਨਾ ਜਵਾਕ ਦਾ ਫੋਨ ਆਇਆ ਕਿੰਨੇ ਦਿਨ ਹੋ ਗਏ। ਉਹਨੂੰ ਐਂ ਵੀ ਨਹੀਂ ਹੈਗਾ ਵੀ ਮਾਂ ਨੂੰ ਫੋਨ ਕਰ ਲਾਂ। ਲੈ ਆਹ ਕਿੱਧਰੋਂ ਆਉਂਦਾ।
ਕਿਉਂ ਚਾਹ ਨੂੰ ਇੱਥੇ ਬੂੜੀਆਂ ਬੰਨ ਕੇ ਗਿਆ ਸੀਗਾ?
ਕੰਮ ਕਰੀ ਜਾਂਦੇ ਸੀ, ਚੱਲ ਚਾਹ ਘੁੱਟ ਕਰ ਦਾਂਗੇ, ਫੇਰ ਕੀ ਹੁੰਦਾ।
ਨਾ ਮੈਂ ਵਿਹਲੀ ਆ, ਉਹ ਕੰਮ ਕਰੀ ਜਾਂਦੀ ਸੀ। ਸਾਰਾ ਦਿਨ ਆਈਂ ਕਰੀ ਜਾਊਗਾ ਵੀ ਮੈਂ ਹੀ ਇੱਥੇ ਵਿਹਲੀ ਆਂਗੀ। ਚਾਹ ਕ- ਕਰਦੇ ਨੂੰ ਡੋਕਾ, ਮੈਥੋਂ ਨਹੀਂ ਹੁੰਦੀ ਚਾਹ ਚੂ। ਨਾਲੇ ਚਾਹ ਉਹ ਤੋਂ ਕਰਵਾ ਕੇ ਪੀ ਲੈਂਦਾ ਜਿਹਨੂੰ ਜ਼ਮੀਨ ਸਮਾਈ ਆ ਸਾਰੀ। ਆ ਜਾਂਦਾਗਾ ਇੱਥੇ ਮੇਰਾ ਦਿਮਾਗ ਖਾਣ ਨੂੰ।
ਜੇ ਘੁੱਟ ਚਾਹ ਪਿਆ ਦੇਂਗੀ ਫਿਰ ਲਿੱਸੀ ਤਾਂ ਨਹੀਂ ਹੁੰਦੀ। ਇਹ ਮੇਰੇ ਭਾਈ ਦਾ ਘਰ ਆ, ਹੱਕ ਨਹੀਂ ਬਣਦਾ ਚਾਹ ਦਾ।
ਵੱਡਾ ਆਇਆ ਭਾਈ ਦੇ ਘਰ ਵਾਲਾ, ਹੁਣ ਤੈਨੂੰ ਭਾਈ ਦਿਸਣ ਲੱਗ ਗਿਆ ਨਾ। ਉਹਦੇ ਤੈਨੂੰ ਭਾਈ ਨਹੀਂ ਸੀ ਦਿਸਿਆ ਜਿੱਦੇ ਕੱਲਾ ਉਹਦੇ ਨਾਲ ਜ਼ਮੀਨ ਲਵਾਇਆ ਆਇਆ ਸੀ, ਉਹਦੇ ਭਾਈ ਨਜ਼ਰ ਨਹੀਂ ਆਇਆ ਤੈਨੂੰ। ਵਗ ਜਾ ਇੱਥੋਂ, ਮੈਥੋਂ ਨਹੀਂ ਬਣਦੀ ਚਾਹ ਚੂ। ਕਿੱਥੋਂ ਦਿਮਾਗ ਖਾਣ ਆ ਜਾਂਦਾ। ਹੂੰ, ਦੇਖ ਕੇ ਮੈਂ ਬੈਠਾ, ਕੋਈ ਸ਼ਰਮ ਹੀ ਨਹੀਂ ਇਹਨੂੰ। ਨਾ ਹੁਣ ਇੱਥੇ ਬੈਠਾ ਕੀ ਕਰਦਾ? ਵਗ ਜਾ ਉੱਠ ਕੇ, ਇੱਥੇ ਨਹੀਂ ਹੈਗੀ ਚਾਹ ਚੂ, ਭਾਲਦਾ ਡੁਬਕਾ ਇੱਥੇ।
ਇੰਕਰ ਦੀ ਮਾਲਕਾ ਤਾਂ ਹੀ ਤਾਂ ਜ਼ਮੀਨ ਨਹੀਂ ਲਵਾਈ ਅੱਧੀ। ਐ ਬੋਲੀ ਜਾਂਦੇ, ਲੜਾਈ ਕਰੀ ਜਾਂਦੀ।
ਐਂ ਦਾ ਪਤਾ ਨਹੀਂ, ਸਵੇਰ ਦਾ ਮੈਨੂੰ ਫੋਨ ਕੀਤਾ, ਕਹਿੰਦਾ ਮੈਂ ਆਉਣਾ ਗਾ, ਮੈਂ ਡਿੱਕੀ ਇਹਨਾਂ ਨੂੰ ਆਪਦੇ ਘਰ ਤੱਕ ਨਹੀਂ ਆਇਆ।
ਲਾਗਾ ਫੋਨ ਉਹਨੂੰ, ਮਾਰ ਕੇ ਗੇੜਾ, ਮਾਰ ਕੇ ਗੇੜਾ ਇੱਧਰ ਕਿਸੇ ਪਾਸੇ।
ਉਹ ਯਾਰ ਮੈਂ ਮੇਰਾ ਫੋਨ ਹੈ, ਮੈਂ ਵੀ ਉਹਨੂੰ ਐਂ ਕਹਿੰਦਾ ਮੈਂ ਗੇੜਾ ਗੂੜਾ ਮਾਰ ਆਉਂਦੇ।
ਔਰ ਆ ਫਿਰ ਚੱਲਣਾ ਬਰਨਾਲੇ ਕਿ ਨਹੀਂ?
ਬਗ ਚੱਲਦਾ ਬਰਨਾਲੇ ਤੋਂ ਤਾਂ ਦੇਖ ਤਾਂ ਲੈ ਕਿੱਥੇ ਫਿਰਦਾ ਉਹ।
ਉਹ ਤਾਂ ਮੇਰੇ ਸਾਹ ਨਿਕਲਦਾ ਤਾਂ ਹੈ ਨਹੀਂ, ਆਪਦੀ ਮਾਂ ਦੀ ਗੋਦੀ 'ਚ ਹੀ ਵੜਿਆ ਰਹਿੰਦਾ ਸਾਰੀ ਉਮਰ।
ਸਾਊ ਬਾਹਲਾ ਨਾ ਇੱਕ ਤਾਂ ਪਤੰਦਰ ਉਹ ਤੇਰੇ ਵਰਗਾ ਬਣਾ ਲਾਂਗਾ ਉਹਨੂੰ ਤਾਂ ਯਾਰ ਜਮਾ।
ਹੋਰ
ਤੂੰ ਮਾੜਾ ਮੋਟਾ ਪਾਓ ਤੇ ਪਰਛਾਵਾਂ ਆਪਦਾ, ਉਹ ਵੀ ਨਿਕਲਿਆ ਕਰੇ ਬਾਹਰ ਅੰਦਰੋਂ।
ਕਾਹਨੂੰ।
ਤਾਂ ਜਿਵੇਂ ਐ ਨਹੀਂ ਕਹਿੰਦੇ ਵੀ ਨਵੀਂ ਵਿਆਹੀ ਹੁੰਦੀ ਆ ਵੀ ਅੱਜ ਹੀ ਆਈ ਹੈ, ਉਹ ਤਾਂ ਜਮਾ ਮੇਰੇ ਸਾਲ ਦਾ ਉਹੀ ਚੀਜ਼ ਆ ਜਮਾ ਸਾਹਮਣੇ।
ਹਾਂ, ਐ ਥੋੜਾ ਜਿਹਾ ਕਰ ਦਿੰਦੇ ਕਹਿਣੇ ਚਾਹੋ, ਚੱਲ ਕੋਈ ਨਾ।
ਓਏ ਇੰਨਾ ਵੀ ਨਹੀਂ ਹੁੰਦਾ,
ਓਏ ਐ ਹੁਣ ਉਹਨੂੰ ਕੀ ਪਤਾ, ਉਹਨੂੰ ਕੀ ਸਮਝਾਈਏ ਯਾਰ? ਉਹਨੂੰ ਆਖਿਆ ਵੀ ਇੱਕੋ ਇੱਕ ਜ਼ਿੰਦਗੀ ਆ, ਵੀ ਨਿਆਰੇ ਆ ਜਿਹਨੇ ਲੈਤੇ ਜਾਂਦੇ ਨੇ।
ਉਹ ਪਤਾ ਨਹੀਂ ਯਾਰ ਕਹੇ ਜਾ ਇਹੋ ਜੀ ਉਹਦਾ ਡੈਡੀ ਹੈਗਾ, ਦੇਖ ਲੈ ਹਨਾ, ਨਾ ਕਿਸੇ ਨੂੰ ਬੁਲਾਉਣ ਉਹ ਨਾ ਵੀ ਆਏ ਬੰਦਾ ਕਹੇ ਵੀ ਯਾਰ ਬਈ ਕਿੱਥੇ ਜਾਂਦੇ ਆਉਂਦੇ ਹਨਾ, ਹਾਲ ਚਾਲ ਹੀ ਪੁੱਛ ਲੈਂਦਾ ਬੰਦਾ। ਨਹੀਂ
ਓਏ ਇਹੀ ਜਿਹੀ ਆ ਯਾਰ, ਪਹਿਲੇ ਦਿਨ ਦੀ ਹੈ ਜਾਂ ਕੋਲ ਦਾ ਮਿਲਦਾ ਜਾਂ ਘੱਟ ਹੀ ਆ ਹਰ ਕਿਸੇ ਨਾਲ, ਹਰ ਇੱਕ ਨਾਲ। ਜਿਵੇਂ ਹੁਣ ਆਪਾਂ ਗਾ, ਆਪਾਂ ਹੁਣ ਇਕੱਠੇ ਰਹਿੰਦੇ ਹੈਗੇ, ਆਪਾਂ ਜਾਂਦੇ ਖਾਂਦੇ ਪੀਂਦੇ ਰਹਿੰਦੇ, ਇੱਧਰ ਉੱਧਰ ਜਾਂਦੇ ਰਹਿਣਾ। ਉਹ ਐਵੇਂ ਉਹ ਰਾਜੀ ਨਹੀਂ ਹੈਗਾ ਕੋਲ ਮਿਲ ਕੇ ਕਿਸੇ ਨਾਲ।
ਯਾਰ ਮੈਨੂੰ ਤਾਂ ਨਹੀਂ ਮੇਰੇ ਘਰਦਿਆਂ ਨੇ ਕਿਹਾ ਕਦੇ ਵੀ ਤੂੰ ਉੱਥੇ ਨਾ ਜਾ, ਉੱਥੇ ਨਾ ਜਾ। ਮੈਂ ਤਾਂ ਸਾਰੇ ਕਹਿੰਦੇ ਨੇ ਵੀ ਜਿੱਥੇ ਜਾਣਾ ਤੇਰਾ ਜੀ ਕਰਦਾ ਵਗ ਜਾ।
ਤੂੰ ਐਂ ਕਰ, ਮੇਰੀ ਗੱਲ ਨੂੰ ਫੋਨ ਲਾ ਭੱਜ।
ਉਹ ਮੇਰਾ ਫੋਨ ਘਰੇ ਪਿਆ, ਤਾਂ ਹੀ ਤਾਂ ਮੈਂ ਲਾ ਦਿੰਦਾ ਉਹਨੂੰ।
ਚੱਲ ਮੈਂ ਤੂੰ
ਮੈਂ ਤਾਂ ਹੀ ਤੈਨੂੰ ਕਹਿੰਦਾ ਸੀ ਵੀ ਉਹਨੂੰ ਤੂੰ ਬਾਈ ਬਣ ਕੇ ਯਾਰ ਸੱਦ ਲਿਆ ਤੂੰ ਯਾਰ, ਆਪਾਂ ਚੱਲੇ ਆਉਣਾ ਬਰਨਾਲੇ।
ਕੋਈ ਉਹਨਾਂ ਨੂੰ ਮਾਰ ਦਿਆ ਫੋਨ।
ਹਾਂ ਨਾਲੇ ਉੱਥੇ ਵਗ ਚੱਲਾਂਗੇ, ਉਹ ਕੀ ਕਹਿੰਦੇ ਨੇ ਉਹ ਡੋਮੀਨੋ ਜਾਂ ਖੁੱਲਿਆ ਨਵਾਂ ਯਾਰ ਉੱਥੇ ਮਾਲ ਜਾ, ਉੱਥੇ ਲਾਇਆ ਮੈਂ ਗੇੜਾ, ਮੈਂ ਕਿਹਾ ਰੌਣਕ ਮੇਲਾ ਦੇਖਿਆ ਮੈਂ ਨਾਲੇ ਕਿੰਨੇ ਦਿਨ ਹੋ ਗਏ ਆਪਾਂ ਬਰਨਾਲੇ ਵੀ ਨਹੀਂ ਗਏ ਯਾਰ।
ਅੱਛਾ, ਦੇਖਦਾ ਮੈਂ ਮਾਰਦਾ ਫੋਨ। ਕੋਈ ਨੀ, ਪੁੱਛਦਾ ਮੈਂ ਲਾ ਕੇ ਫੋਨ ਚੱਕਿਆ।
ਉੱਚੇ ਉਹਨੂੰ ਕਿੱਥੇ ਮਾਰੀ ਫੋਨ ਉਹਨੂੰ ਯਾਰ, ਮੇਰਾ ਨਾਲ ਨਹੀਂ ਚੰਗਾ ਕਿ ਲਵੇ ਬੈਠਾ ਚੰਗਾ ਇਹਨਾਂ ਦੱਸੀ ਉਹਨਾਂ ਨੂੰ, ਉਹ ਫਿਰ ਕਹੂਗਾ ਵੀ ਇਹ ਕੀ ਕਰਦਾ ਥੱਲੇ।
ਕਿਉਂ
ਹਾਂ
ਤੜਕਦਾ ਦੇ ਤੂੰ ਤਾਂ ਇਹ ਤੋਂ ਬਾਹਲਾ ਤੜਕਦਾ ਯਾਰ ਨਾ ਉਹ।
ਓਏ ਪਿਆਰ ਹੈ ਸਾਡਾ ਇੱਕ ਦੂਜੇ ਨਾਲ, ਹੋਰ ਤਾਂ
ਕਾਹਨੂੰ ਪਿਆਰ ਨਾਲ
ਉਹ ਆ ਕਿਹਦਾ ਆ ਗਿਆ ਹੁਣ? ਅੱਛਾ, ਜਾਦੂ ਦਾ। ਹੈਲੋ, ਹਾਂ ਜਾਦੂ, ਕਿਵੇਂ ਆ? ਵਧੀਆ ਵਧੀਆ, ਤੂੰ ਦੱਸ। ਹਾਂ, ਘਰੇ ਤਾਂ ਸਾਰੇ ਠੀਕ ਆ। ਅੱਛਾ, ਬਰਨਾਲੇ ਜਾਣਾ ਸੀ? ਉਹ ਯਾਰ, ਮੇਰਾ ਬਾਪੂ ਘਰੇ ਹੀ ਆ, ਮੈਂ ਆਸਾ ਪਾਸਾ ਜਿਹਾ ਦੇਖਦਾ, ਫਿਰ ਆਉਣਾ। ਠੀਕ ਹੈ ਠੀਕ ਹੈ, ਉੱਥੇ ਹੀ ਬੈਠੇ ਹੋ? ਠੀਕ ਹੈ, ਚਲ ਆ ਗਿਆ। ਹਾਂ, ਬਾਪੂ ਨੂੰ ਮਾੜਾ ਜਿਹਾ ਆਸੇ ਪਾਸੇ ਆਉਣ ਦੇ, ਫਿਰ ਆਉਣਾ। ਠੀਕ ਹੈ ਠੀਕ।
ਕਿੱਧਰ ਚੱਲ ਪਿਆ?
ਮੈਂ ਤਾਂ ਇੱਥੇ ਆਂਦਾ ਸੀ। ਕਿਉਂ ਬਈ, ਤੂੰ ਕਿੱਧਰ ਨੂੰ ਚੱਲ ਪਿਆ?
ਸਤਿ ਸ਼੍ਰੀ ਅਕਾਲ ਬਾਪੂ। ਬਾਪੂ, ਮੈਨੂੰ ਫੋਨ ਆਇਆ ਸੀ ਜਾਦੂ ਵਰਗਾ ਦਾ, ਮੈਂ ਮਾੜਾ ਜਿਹਾ ਕੰਮ ਜਾ ਕੇ ਆਉਣਾ ਸੀ, ਜਾਇਆ ਵਾਂ?
ਉਹ ਜਾਦੂ ਵਰਗਿਆਂ ਦਾ ਤੂੰ ਪੁੱਤ ਕੀ ਲੈਣਾ ਜਾਦੂ ਵਰਗਿਆਂ ਤੋਂ, ਤੂੰ ਰਹਿਣ ਦੇ।
ਜਾ ਆਉਂਦੇ ਪੰਜ ਮਿੰਟਾਂ 'ਚ ਹੀ ਮੁੜਿਆ ਆਉਂਗਾ।
ਵਗ ਜਾਣ ਦੇ ਕਿ ਕੁੜੀ ਆ ਹੁਣ ਅੰਦਰ ਬਿਠਾ ਕੇ ਰੱਖਣੀ ਆ, ਜੇ ਬਾਹਰੇ ਜਾਊਗਾ ਮਾੜਾ ਮੋਟਾ ਨੂੰ ਪਤਾ ਵੀ ਲੱਗੂ ਬਾਹਰਲੀ ਦੁਨੀਆਦਾਰੀ ਦਾ।
ਬਾਹਰ ਬਹੁਤ ਕੁਛ ਆ, ਤੂੰ ਜਾਣਦੇ, ਤੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਹਜੇ।
ਆਹੋ, ਮੈਨੂੰ ਕਾਹਨੂੰ ਪਤਾ ਵੀ ਬਾਹਰ ਕੁਛ ਹੈ ਨਹੀਂ, ਤੈਨੂੰ ਇਹ ਜ਼ਿਆਦਾ ਪਤਾ ਹੈ।
ਤੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਬਹੁਤ ਜ਼ਿਆਦਾ ਆ ਨਸ਼ੇ ਪੱਤੇ ਬਾਲ ਭੈੜੇ ਤੋਂ ਭੈੜੇ ਆਏ ਪਏ ਆ। ਤੂੰ ਮਾਰਦੀਆਂ ਗੱਲਾਂ, ਇੱਥੇ ਘਰੇ ਬੈਠੇ ਗੱਲਾਂ ਕਰ ਲੈਂਦੇ ਆ ਤੁਸੀਂ।
ਵੇ ਲੋਕਾਂ ਦੇ ਜਵਾਕਾਂ ਵਰਗਾ ਤਾਂ ਜਵਾਕ ਵੀ ਨਹੀਂ ਹੈਗਾ, ਜਿਹੀ ਜੇ ਲੋਕ ਜਵਾਕ ਨੇ। ਤੂੰ ਕਾਹਨੂੰ ਇਹਨੂੰ ਉਹ ਕਰਦਾ ਹੈ?
ਲੋਕ ਕਰ ਦਿੰਦੇ ਆ ਨਾ, ਇਹ ਤਾਂ ਨਹੀਂ ਹੈਗਾ ਬਾਹਰ ਨਹੀਂ ਛੱਡਦੇ, ਬਾਹਰ ਕਰ ਦਿੰਦੇ ਆ ਜਵਾਕ।
ਆ ਸਾਰਾ ਦਿਨ ਕਿਚ ਕਿਚ ਨਾ ਜਵਾਕ ਨੂੰ ਦਿਮਾਗ ਤੇ ਲੋਡ ਪਾ ਦਿੰਦੇ ਜਿਹੀ ਕਿਚ ਕਿਚ ਤੂੰ ਕਰਦਾ ਰਹਿਣਾ।
ਹਾਂ ਹਾਂ, ਲੋ ਲੋ ਲੋੜ ਪਾਉਣ ਦਾ ਮਗਰੋਂ ਤੁਰੀ ਫਿਰੀ।
ਆ ਤਾਂ ਤੂੰ ਕਿਹੜਾ ਘੱਟ ਹੈ? ਆ ਲਾ ਕੇ ਹੁਣ ਦੇਖ ਲੈ ਕੱਢ ਕੇ ਟੌਰ, ਪੱਗ ਬੰਨ ਕੇ ਚੱਲ ਪਿਆ।
ਉਹ ਮੈਂ ਵੇਖਦਾ ਰਹਿਣਾ ਬਾਹਰ, ਤਾਂ ਹੀ ਕਹਿਣਾ ਮੈਨੂੰ।
ਘਰੇ ਵੀ ਕੋਈ ਦੇਖ ਲਿਆ ਕਰ, ਬਾਹਰ ਹੀ ਦੇਖਦਾ ਰਹਿਣਾ ਹੈ।
ਹੂੰ, ਬਾਹਰ ਦੇਖਦਾ ਰਹਿਣਾ।
ਹਾਂ, ਜਿੱਥੇ ਜਦੋਂ ਜੀ ਕਰ ਕਰ ਪਾਣਾ ਮੈਂ ਤਾਂ ਕੰਮ ਕਰਾਂ।
ਚੱਲ ਵਗ ਜਾ ਬਾਪੂ ਮੈਂ।
ਦੇਖ ਲੈ ਪੁੱਤ, ਤੇਰੀ ਮਰਜ਼ੀ ਆ।
ਆ ਜਾਊਂਗਾ ਪੰਜ ਮਿੰਟਾਂ 'ਚ। ਚੱਲ ਮੈਂ ਜਾਨਾ।
ਭਾਂਡ ਨੇ ਮੈਨੂੰ ਤਾਂ ਉਹੀ ਸਮਝਦੇ ਰਹਿੰਦੇ। ਉਹ ਮੈਂ ਤਾਂ ਐਂ ਕਹਿਣਾ, ਮਾੜੀ ਸੰਗਤ ਚ ਪੈ ਗਿਆ, ਬਹੁਤ ਬੁਰਾ ਹਾਲ ਆ ਲੋਕਾਂ ਦਾ ਬਾਹਰ। ਕੱਲਾ ਜਵਾਕ ਆ, ਮੁੜ ਕੇ ਅੱਖਾਂ 'ਚ ਘਸੁੰਨ ਦੇ ਦੇ ਰੋਵਾਂਗੇ।
ਉਹ ਯਾਰ ਥਾਰ ਜੀ ਕਿਹੜਾ ਲੈ ਕੇ ਆਇਆ ਉਹ?
ਉਹ ਥਾਰ ਛੱਡ ਯਾਰ, ਤੂੰ ਉਹਨੂੰ ਪੁੱਛ ਕੀ ਕਹਿੰਦਾ ਸ਼ੀਬੂ।
ਉਹ ਤਾਂ ਕਹਿੰਦਾ ਕਹਿੰਦਾ ਮੇਰਾ ਪਾਪਾ ਕਹਿੰਦਾ ਊਂ ਨਹੀਂ ਦਿੰਦਾ।
ਬੜਾ ਯਾਰ ਤਪਾਉਂਦੇ ਨੇ ਨਾ ਇਹਦੇ ਘਰ ਦੇ ਵੀ। ਲੈ
ਉਹ ਕਹਿੰਦਾ ਕਹਿੰਦਾ ਸੀ, ਕਹਿੰਦਾ ਮੈਂ ਲਾ ਕੇ ਕਹਿੰਦਾ
ਕੀ ਹਾਲ ਆ ਜਾਦੂ?
ਲੈ ਉਹ ਤਾਂ ਆ ਗਿਆ ਓਏ।
ਲੈ ਆ ਯਾਦ ਕੀਤਾ ਆ ਗਿਆ। ਕਿਉਂ ਕਿਵੇਂ ਆ?
ਕਿਉਂ ਕਿਵੇਂ ਸ਼ੀਬੂ?
ਹੋਰ ਠੀਕ ਆ ਬਈ? ਵਧੀਆ ਬਈ, ਤੂੰ ਦੱਸ ਹੋਰ?
ਉਹ ਤਾਂ ਤੇਰਾ ਤੈਨੂੰ ਘੰਟੇ ਦੇ ਫੋਨ ਲਾਈ ਜਾਂਦਾ ਵੀ ਦੱਸ ਚੱਕ ਤਾਂ ਲੈ ਬੰਦਾ ਦਾ ਫੋਨ ਚੱਕ ਲੈ ਯਾਰ, ਲੈ ਦੱਸ।
ਉਹ ਬਈ ਬਾਪੂ ਘਰੇ ਸੀਗਾ ਯਾਰ।
ਲੈ ਬਾਪੂ ਫੋਨ ਤੇ ਬਹਿੰਦਾ ਯਾਰ ਤੁਹਾਡਾ।
ਹਾਂ
ਉਹ ਯਾਰ ਡਰ ਲੱਗਦਾ ਯਾਰ, ਭੈੜਾ ਬਾਹਲਾ, ਤੁਹਾਨੂੰ ਪਤਾ ਤਾਂ ਹੈ।
ਐਂ ਕਰ, ਤੈਨੂੰ ਮੇਰੀ ਗੱਲ ਸੁਣਾ, ਆਪਾਂ ਸੂਰਜੀ ਤੇ ਚੱਲਦੇ ਆ।
ਕਿਉਂ?
ਹੋਰ ਇੱਕ ਤਾਂ ਸੂਰਜ ਤੈਨੂੰ ਮੈਂ ਦੱਸਾਂ, ਇੱਕ ਤਾਂ ਲੈ ਕੇ ਆਉਂਦੇ ਬਿੰਦੀਆਂ ਮੱਥੇ ਤੇ ਲਾਉਣ ਵਾਲੀਆਂ, ਇੱਕ ਲਾਉਣਾ ਸੁਰਖੀ, ਇੱਕ ਨਹੁੰ ਪਾਲਸ ਤੇ ਚੂੜੀਆਂ ਲਾਲ ਰੰਗ ਦੀਆਂ,
ਅੱਛਾ। ਹੂੰ।
ਇੱਕ ਤੈਨੂੰ ਦੁਬਾਰਾ ਨਾ ਸੂਟ
ਸੂਟ
ਕਿਉਂ ਬਈ?
ਹਾਂ ਪਾ ਕੇ ਬਹਿ ਜੀ ਮੇਰਾ ਸਾਲਾ ਘਰੇ।
ਸਮਿਆ ਕੇ। ਹਾਂ ਬਾਕੀ ਐ ਵਜਾ ਕਰ ਚੌਂਕੜਾ ਮਾਰ ਕੇ ਕਹਿਣ ਜੋ ਕਿਦਾਂ ਹੋ ਜਾਂਗੇ ਵੀ ਕੁੜੀਆਂ ਕੋਈ ਬਾਹਰ ਤਾਂ ਨਹੀਂ ਨਿਕਲ ਦਿੰਦੇ,
ਹਾਂ, ਨਾਲੇ ਤੇਰੇ ਘਰ ਤੈਨੂੰ ਵਿਆਹ ਕੇ ਤੋਰ ਦੇਣਗੇ, ਨਾਲੇ ਸੁਖੀ ਰਹਿਣਗੇ ਫਿਰ ਉਹ।
ਨਾਲੇ ਸੁਖੀ ਰਹਿਣਗੇ। ਓਏ ਐਨੀ ਤਾਂ ਪਤੰਦਰਾ ਦਾਲ ਨੀ ਪਤੀਲੇ ਥੱਲੇ ਲੱਗਦੀ ਹੁੰਦੀ ਜਿੰਨਾ ਤੂੰ ਲੱਗਿਆ ਪਿਆ ਘਰਦਿਆਂ ਦੇ ਹੈਂ।
ਬਈ ਯਾਰ ਤੁਸੀਂ ਤਾਂ ਮਜ਼ਾਕ ਉਡਾਉਂਦੇ ਬਈ ਤੁਸੀਂ ਤਾਂ।
ਵੀ ਬੰਦਾ ਆਵੇ।